ਮੁਲਾਜ਼ਮਾਂ ਨੇ ਅੱਜ ਪੰਜਾਬ ਸਕੱਤਰੇਤ ਦੇ ਵਿੱਚ ਹੀ ਰੈਲੀ ਕਰਕੇ ਸਰਕਾਰ ਵਿਰੁੱਧ ਸਿੱਧੀ ਲੜਾਈ ਸ਼ੁਰੂ ਕਰ ਦਿੱਤੀ ਹੈ। ਸਕੱਤਰੇਤ ਦੀ ਮੁਲਾਜ਼ਮਾਂ ਦੀ ਸਾਂਝੀ ਐਕਸ਼ਨ ਕਮੇਟੀ ਦੇ ਸੱਦੇ ਤੇ ਸਕੱਤਰੇਤ ਦੀ ਸੱਤਵੀਂ ਮੰਜ਼ਿਲ ਤੇ ਰੈਲੀ ਹੋਈ ਹੈ, ਜਿਸ ਦੇ ਵਿੱਚ ਮੁਲਾਜ਼ਮਾਂ ਨੇ ਵੱਡੇ ਪੱਧਰ ਤੇ ਸ਼ਿਰਕਤ ਕੀਤੀ। ਮੁਲਾਜ਼ਮਾਂ ਨੇ ਨਾਰੇ ਜਿਹੜੇ ਗੂੰਜੇ ਤੇ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਮੰਨਣ ਦੀ ਆਵਾਜ਼ ਉਹਨਾਂ ਦੇ ਵੱਲੋਂ ਚੁੱਕੀ ਗਈ ਹੈ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੇ ਅੱਜ ਸਕੱਤਰੇਤ ਦੇ ਅੰਦਰ ਹੀ ਨਾਅਰੇਬਾਜ਼ੀ ਕਰ ਦਿੱਤੀ ਹੈ।
ਬਿਲਕੁਲ, ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੀ ਇੱਕ ਸਾਂਝੀ ਐਕਸ਼ਨ ਕਮੇਟੀ ਹੈ, ਜਿਹਦੇ ਵਿੱਚ ਹਰੇਕ ਵਰਗ, ਹਰੇਕ ਦਫ਼ਤਰ ਦੇ ਸਕੱਤਰੇਤ ਦੇ ਜਿਹੜੇ ਮੁਲਾਜ਼ਮ ਨੇ ਸ਼ਾਮਲ ਨੇ। ਔਰ ਅੱਜ ਸਮੂਹ ਸਕੱਤਰੇਤ ਦੇ ਮੁਲਾਜ਼ਮਾਂ ਨੇ ਸਾਂਝੀ ਰੈਲੀ ਪੰਜਾਬ ਸਕੱਤਰੇਤ ਦੀ ਮੰਜ਼ਿਲ, ਜਿਹੜੀ ਸੱਤਵੀਂ ਮੰਜ਼ਿਲ ਹੈ, ਜਿੱਥੇ ਵਿੱਤ ਵਿਭਾਗ ਦਾ ਦਫ਼ਤਰ ਹੈ, ਬਹੁਤ ਵੱਡਾ ਹਾਲ ਹੈ, ਉੱਥੇ ਰੈਲੀ ਕੀਤੀ। ਔਰ ਦੇਖਣ ਯੋਗ ਗੱਲ ਇਹ ਸੀ ਵੀ ਇਸ ਰੈਲੀ ਵਿੱਚ ਬਹੁਤ ਹੀ ਵੱਡੀ ਗਿਣਤੀ ਵਿੱਚ ਮੁਲਾਜ਼ਮ ਪੁੱਜੇ ਔਰ ਸਕੱਤਰੇਤ ਵਿੱਚ ਵੀ ਬਹੁਤ ਜ਼ੋਰ-ਜ਼ੋਰ ਦੀ ਨਾਅਰੇ ਗੂੰਜ ਰਹੇ ਸੀ। ਇੱਕ ਪਾਸੇ ਅੱਜ ਕੈਬਨਿਟ 'ਚ ਜਿਹੜੇ ਨਵੇਂ ਮੰਤਰੀ ਸ਼ਾਮਲ ਕੀਤੇ ਨੇ ਉਹ ਆਪਣਾ ਚਾਰਜ ਵਗੈਰਾ ਲੈ ਰਹੇ ਸੀ, ਕਾਫੀ ਰਸ਼ ਸੀ, ਔਰ ਦੂਸਰੇ ਪਾਸੇ ਮੁਲਾਜ਼ਮਾਂ ਦੇ ਨਾਅਰੇ ਜਿਹੜੇ ਸੀ ਉਹਦੀ ਗੂੰਜ ਸਾਰੇ ਪਾਸੇ ਪੈ ਰਹੀ ਸੀ। ਔਰ ਜੇ ਸਿੱਧੇ ਤੌਰ ਤੇ ਕਹਿ ਲਿਆ ਜਾਵੇ ਵੀ ਅੱਜ ਮੁੱਖ ਮੰਤਰੀ, ਮੁੱਖ ਸਕੱਤਰ, ਸਾਰੇ ਜਿਹੜੇ ਮੰਤਰੀ ਤੇ ਅਧਿਕਾਰੀ ਪੰਜਾਬ ਸਕੱਤਰੇਤ 'ਚ ਬੈਠਦੇ ਨੇ, ਉਹਨਾਂ ਦੇ ਕੰਨਾਂ ਤੱਕ ਮੁਲਾਜ਼ਮਾਂ ਦੀ ਜਿਹੜੀ ਸਿੱਧੀ ਨਾਅਰਿਆਂ ਦੀ ਆਵਾਜ਼ ਪਹੁੰਚ ਗਈ ਹੈ।
ਜੀ।
ਔਰ ਮੁਲਾਜ਼ਮ ਜਿਹੜੇ ਲੀਡਰ ਨੇ ਸਕੱਤਰੇਤ ਦੇ, ਖਾਸ ਕਰਕੇ ਸੁਖਚੈਨ ਸਿੰਘ ਖਹਿਰਾ ਜਿਹੜੇ ਨਵ ਨਿਯੁਕਤ ਹੋਣ ਸਾਂਝੀ ਐਕਸ਼ਨ ਕਮੇਟੀ ਸਕੱਤਰੇਤ ਦੇ ਜਿਹੜੇ ਪ੍ਰਧਾਨ ਬਣਾਏ ਨੇ, ਔਰ ਇਸੇ ਤਰ੍ਹਾਂ ਪੰਜਾਬ ਸਕੱਤਰੇਤ ਸਟਾਫ ਐਸੋਸੀਏਸ਼ਨ ਦੇ ਪ੍ਰਧਾਨ ਸੁਸ਼ੀਲ ਕੁਮਾਰ ਫੌਜੀ, ਮਨਜੀਤ ਰੰਧਾਵਾ, ਇੰਦਰਪਾਲ ਭੰਗੂ, ਮੈਡਮ ਅਲਕਾ ਤੇ ਇਸੇ ਤਰ੍ਹਾਂ ਸਕੱਤਰੇਤ ਦੇ ਜਿਹੜੇ ਰਿਟਾਇਰਡ ਅਫੀਸਰ ਐਸੋਸੀਏਸ਼ਨ ਹੈ ਉਹਦੇ ਪ੍ਰਧਾਨ ਸ਼ਾਮ ਲਾਲ ਸ਼ਰਮਾ, ਸਾਹਿਲ ਸ਼ਰਮਾ, ਬਲਰਾਜ ਸਿੰਘ ਦਾਊ ਤੇ ਹੋਰ ਵੱਡੀ ਗਿਣਤੀ 'ਚ ਜਿਹੜੀ ਲੀਡਰਸ਼ਿਪ ਸਾਰੀ ਇਕਮੁੱਠ ਸੀ। ਔਰ ਸਾਰਿਆਂ ਨੇ ਇਹ ਚੇਤਾਵਨੀ ਦਿੱਤੀ ਅੱਜ ਪੰਜਾਬ ਸਰਕਾਰ ਨੂੰ ਵੀ ਜੇ ਤੁਰੰਤ ਮੰਗਾਂ ਪ੍ਰਵਾਨ ਨਾ ਕੀਤੀਆਂ ਤਾਂ ਉਹ ਸੰਘਰਸ਼ ਨੂੰ ਹੋਰ ਤਿੱਖਾ ਰੂਪ ਦੇ ਦੇਣਗੇ। ਔਰ ਇਸ ਮੌਕੇ ਬੜਾ ਪ੍ਰੋਟੈਸਟ ਸੀ ਵੀ ਐਸ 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 ਬੋਰਡ ਦੇ ਦੋ ਮੁਲਾਜ਼ਮਾਂ ਨੂੰ ਇੱਕ ਅਧਿਕਾਰੀ ਵੱਲੋਂ ਬਿਨਾਂ ਕਿਸੇ ਕਾਰਨ ਮੁਅੱਤਲ ਕੀਤਾ ਗਿਆ ਔਰ ਸਕੱਤਰੇਤ ਦੇ ਵਿੱਚ ਕਈ ਮੁਲਾਜ਼ਮ ਜਿਹੜੇ ਕੰਮ ਦੇ ਬੋਝ 'ਚ ਦੱਬੇ ਪਏ ਨੇ, ਉਹਨਾਂ ਉੱਪਰ ਅਫਸਰਸ਼ਾਹੀ ਦਬਾਅ ਪਾ ਕੇ ਤੇ ਮੁਅੱਤਲੀ ਦੇ ਧਮਕੀਆਂ ਦਿੰਦੇ ਨੇ, ਉਹਦਾ ਗੰਭੀਰ ਨੋਟਿਸ ਲਿਆ ਗਿਆ। ਇਸੇ ਤਰ੍ਹਾਂ ਇਹ ਵੀ ਰੋਸ ਪ੍ਰਗਟ ਕੀਤਾ ਕਿ ਪਿਛਲੇ ਸਮੇਂ ਮੁੱਖ ਸਕੱਤਰ ਨੇ ਸਕੱਤਰੇਤ ਦੇ ਯੂਨੀਅਨ ਨਾਲ ਮੀਟਿੰਗ ਕਰਕੇ ਕਈ ਮੰਗਾਂ ਜਿਹੜੀਆਂ ਸੀ ਉੱਤੇ ਸਹਿਮਤੀ ਦਿੱਤੀ ਸੀ, ਪਰ ਅੱਜ ਤੱਕ ਇਸ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਔਰ ਖਾਸ ਕਰਕੇ ਡੀਏ ਜਿਹੜਾ ਬਾਰਾਂ ਫੀਸਦ ਮੁਲਾਜ਼ਮਾਂ ਦਾ ਡਿਊ ਹੈ ਔਰ ਇਸੇ ਤਰ੍ਹਾਂ ਸਾਢੇ ਪੰਜ ਸਾਲ ਦਾ ਏਰੀਅਰ ਜਿਹੜਾ ਤਨਖਾਹ ਕਮਿਸ਼ਨ ਦਾ ਪੈਂਡਿੰਗ ਹੈ ਔਰ ਇਸੇ ਤਰ੍ਹਾਂ ਦੋ ਸੌ ਉਨਤਾਲੀ ਮਹੀਨਿਆਂ ਦਾ ਡੀਏ ਦਾ ਏਰੀਅਰ ਜਿਹੜਾ ਪੈਂਡਿੰਗ ਹੈ, ਉਹਨੂੰ ਲੈ ਕੇ ਤੇ ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਲੀਡਰਸ਼ਿਪ ਨੇ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਔਰ ਦੋਸ਼ ਲਾਇਆ ਵੀ ਇਹ ਰੂਟੀਨ ਦੀਆਂ ਮੰਗਾਂ ਵੀ ਸਰਕਾਰ ਨਾ ਮੰਨ ਕੇ ਪੰਜਾਬ ਦੇ ਮੁਲਾਜ਼ਮਾਂ ਨਾਲ ਬਹੁਤ ਵੱਡਾ ਜਿਹੜਾ ਧੱਕਾ ਕਰ ਰਹੀ ਹੈ।
ਜੀ ਜੀ ਤਰਲੋਚਨ ਜੀ, ਹੁਣ ਕੀ ਮਾਹੌਲ ਬਣੇਗਾ, ਮੁਲਾਜ਼ਮਾਂ ਦਾ ਸੰਘਰਸ਼ ਕਿਹੜੇ ਰਾਹ ਪਵੇਗਾ?
ਦਰਅਸਲ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੂੰ ਸਮੁੱਚੇ ਪੰਜਾਬ ਦਾ, ਪੰਜਾਬ ਦੇ ਮੁਲਾਜ਼ਮਾਂ ਦਾ ਇੰਜਨ ਕਿਹਾ ਜਾਂਦਾ। ਇਹ ਕਿਹਾ ਜਾਂਦਾ ਵੀ ਜੇ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਸਟਾਰਟ ਹੋ ਜਾਣ ਸੰਘਰਸ਼ ਕਰਨ ਲਈ, ਭਾਵ ਇੰਜਨ ਸਟਾਰਟ ਹੋ ਜਾਏ, ਤੇ ਫਿਰ ਜਿਹੜੇ ਪਿੱਛੇ ਡੱਬੇ ਨੇ ਉਹ ਆਪਣੇ ਆਪ ਹੀ ਭੱਜੇ ਆਉਂਦੇ ਨੇ।
ਜੀ
ਸੋ ਬੜੇ ਚਿਰ ਦੀ ਪੰਜਾਬ ਦੇ ਮੁਲਾਜ਼ਮ ਦੇਖ ਰਹੇ ਸੀ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਕਦੋਂ ਜਿਹੜੇ ਨੇ ਆਰਗੇਨਾਈਜ਼ ਹੁੰਦੇ ਨੇ, ਕਦੋਂ ਸਰਗਰਮ ਹੁੰਦੇ ਨੇ, ਕਦੋਂ ਸੰਘਰਸ਼ ਦੇ ਰਾਹ ਪੈਂਦੇ। ਪਰ ਅੱਜ ਸਾਰੇ ਪੰਜਾਬ ਵਿੱਚ ਚਰਚਾ ਸੀ ਵੀ ਹੁਣ ਸਾਡਾ ਇੰਜਨ ਜਿਹੜਾ ਉਹ ਸਟਾਰਟ ਹੋ ਗਿਆ ਔਰ ਸੰਘਰਸ਼ ਨੂੰ ਹੋਰ ਸਖਤ ਰੂਪ ਦਿੱਤਾ ਜਾਊਗਾ। ਦਰਅਸਲ ਫੀਲਡ ਵਿੱਚ ਮਨਿਸਟਰੀਅਲ ਸਰਵਿਸ ਯੂਨੀਅਨ ਨੇ ਵੀ ਪਿਛਲੇ ਸਮੇਂ ਲੰਬੀ ਹੜਤਾਲ ਕੀਤੀ ਸੀ, ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਨੇ ਵੀ ਲੰਬੀ ਹੜਤਾਲ ਕੀਤੀ ਸੀ। ਇਸੇ ਤਰ੍ਹਾਂ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਲੰਬੇ ਸਮੇਂ ਤੋਂ ਵੱਡੀਆਂ ਰੈਲੀਆਂ, ਪ੍ਰੋਟੈਸਟ, ਪ੍ਰਦਰਸ਼ਨ ਕਰਦਾ ਆ ਰਿਹਾ, ਪਰ ਉਹਨਾਂ ਨੂੰ ਪਹਿਲੋਂ ਮੀਟਿੰਗਾਂ ਦਾ ਸਮਾਂ ਦਿੱਤਾ ਜਾਂਦਾ, ਫਿਰ ਮੀਟਿੰਗਾਂ ਮੁਲਤਵੀ ਹੋ ਜਾਂਦੀਆਂ ਔਰ ਇਸੇ ਚੱਕਰ ਵਿੱਚ ਪੰਜਾਬ ਦੇ ਹਰੇਕ ਵਰਗ ਦੇ ਮੁਲਾਜ਼ਮ ਜਿਹੜੇ ਫਸੇ ਪਏ ਨੇ। ਔਰ ਹੁਣ ਜਿਹੜੀ ਇੱਕ ਤਾਕ ਲੱਗੀ ਸੀ ਸਾਰੇ ਪੰਜਾਬ ਦੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਦੀ ਵੀ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਸਰਗਰਮ ਹੋਣ, ਪੰਜਾਬ ਸਕੱਤਰੇਤ ਦੇ ਮੁਲਾਜ਼ਮ ਜਿਹੜਾ ਆ ਉਹ ਸੰਘਰਸ਼ ਦਾ ਜਿਹੜਾ ਝੰਡਾ ਤੇ ਡੰਡਾ ਫੜਨ, ਤਾਂ ਹੀ ਗੱਲ ਬਣਦੀ ਆ। ਸੋ ਅੱਜ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਵੱਲੋਂ ਵੀ ਸੰਘਰਸ਼ ਦੀ ਰੂਪਰੇਖਾ ਅਖਤਿਆਰ ਕਰਨ ਤੋਂ ਬਾਅਦ ਜਿਹੜੇ ਸੰਕੇਤ ਦਿੱਤੇ ਨੇ ਸੁਖਚੈਨ ਸਿੰਘ ਖਹਿਰਾ ਨੇ, ਉਹਨਾਂ ਨੇ ਕਿਹਾ ਵੀ ਹੁਣ ਅਸੀਂ ਜਿਹੜਾ ਮੁਲਾਜ਼ਮ ਮੰਚ ਪੰਜਾਬ ਪਹਿਲਾਂ ਸੀ ਜਿਹਨੇ ਬਹੁਤ ਸੰਘਰਸ਼ ਲੜੇ ਸੀ, ਉਹਨੂੰ ਸੰਘਰਸ਼ ਸਰਗਰਮ ਕਰਾਂਗੇ, ਸਕੱਤਰੇਤ ਦੇ ਮੁਲਾਜ਼ਮਾਂ ਦੇ ਨਾਲ ਡਾਇਰੈਕਟੋਰੇਟ ਦੇ ਮੁਲਾਜ਼ਮਾਂ ਨੂੰ ਵੀ ਜੋੜਾਂਗੇ, ਇਸੇ ਤਰ੍ਹਾਂ ਮਨਿਸਟਰੀਅਲ ਸਰਵਿਸ ਯੂਨੀਅਨ ਦੇ ਮੁਲਾਜ਼ਮਾਂ ਨੂੰ ਨਾਲ ਜੋੜਿਆ ਜਾਵੇਗਾ ਤੇ ਹੋਰ ਵੱਖ-ਵੱਖ ਵਰਗਾਂ ਦੀਆਂ ਜਿਹੜੀਆਂ ਐਸੋਸੀਏਸ਼ਨਾਂ ਨੇ ਉਹਨਾਂ ਦੀ ਲੀਡਰਸ਼ਿਪ ਨਾਲ ਤਾਲਮੇਲ ਬਣਾ ਕੇ ਜਲਦੀ ਪੰਜਾਬ ਮੁਲਾਜ਼ਮ ਸੰਘਰਸ਼, ਪੰਜਾਬ ਮੁਲਾਜ਼ਮ ਮੰਚ ਜਿਹੜਾ ਆ ਉਹਨੂੰ ਸਰਗਰਮ ਕੀਤਾ ਜਾਊਗਾ, ਰਿਵਾਈਵ ਕੀਤਾ ਜਾਊਗਾ ਔਰ ਸਰਕਾਰ ਦੇ ਵਿਰੁੱਧ ਇੱਕ ਸਾਂਝੀ ਲੜਾਈ ਛੇੜੀ ਜਾਵੇਗੀ।
ਜੀ ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।